ਅੰਬਾਲਾ ਦਿੱਲੀ ਹਾਈਵੇ ਦੇ ਕੰਢੇ ਤੇ ਵਸਿਆ ਹੋਇਆ ਇਹ ਸ਼ਹਿਰ, ਜਿਹਦਾ ਨਾਮ ਹੈ ਤਰਾਵੜੀ। ਤਰਾਵੜੀ ਸ਼ਹਿਰ ਬੜਾ ਪ੍ਰਸਿੱਧ ਹੈ ਔਰ ਇਤਿਹਾਸ ਵਿੱਚ ਬੜੀ ਮਹੱਤਤਾ ਰੱਖਦਾ ਹੈ। ਇਹ ਵੀ ਦੱਸਿਆ ਜਾਂਦਾ ਹੈ ਕਿ ਇਹ ਸ਼ਹਿਰ ਮਹਾਭਾਰਤ ਦੇ ਵੇਲੇ ਵੀ ਬੜਾ ਜ਼ਿਆਦਾ ਪ੍ਰਚਲਿਤ ਰਿਹਾ ਔਰ ਇਸ ਦਾ ਬਹੁਤ ਵੱਡਾ ਯੋਗਦਾਨ ਵੀ ਇਤਿਹਾਸ ਦੇ ਵਿੱਚ ਰਿਹਾ। ਪਰ ਆਪਾਂ ਗੱਲ ਅੱਜ ਇਸ ਸ਼ਹਿਰ ਦੇ ਵਿੱਚ ਵਸੇ ਹੋਏ ਇੱਕ ਪਵਿੱਤਰ ਸਥਾਨ ਬਾਰੇ ਕਰਾਂਗੇ। ਇਹ ਸ਼ਹਿਰ ਤਾਂ ਬਹੁਤ ਪੁਰਾਣਾ ਹੈ। ਇਸ ਸ਼ਹਿਰ ਦੇ ਵਿੱਚ ਅੱਜ ਵੀ ਪੁਰਾਤਨ ਕਿਲ੍ਹਿਆਂ ਦੀਆਂ ਇਮਾਰਤਾਂ ਉਸੇ ਤਰ੍ਹਾਂ ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ ਸ਼ਹਿਰ ਦੇ ਵਿੱਚ ਪੁਰਾਤਨ ਕਿਲ੍ਹਿਆਂ ਦੀਆਂ ਇਮਾਰਤਾਂ ਹੂਬਹੂ ਉਸ ਸਮੇਂ ਦੀਆਂ ਜਿਵੇਂ ਸਨ, ਅੱਜ ਵੀ ਦਿਸ ਰਹੀਆਂ ਨੇ। ਇਹਦੇ ਬਿਲਕੁਲ ਸਾਹਮਣੇ ਵਸਿਆ ਹੋਇਆ ਉਹ ਪਵਿੱਤਰ ਸਥਾਨ, ਇਹ ਸਥਾਨ ਹੈ ਜੀ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਨਾਲ ਸੰਬੰਧਿਤ। ਇਸ ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰਦੁਆਰਾ ਸੀਸਗੰਜ ਸਾਹਿਬ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਕੋਲ ਕਸ਼ਮੀਰ ਦੇ ਪੰਡਤ ਕਿਰਪਾ ਰਾਮ ਦੱਤ ਦੀ ਅਗਵਾਈ ਹੇਠ ਸ਼੍ਰੀ ਅਨੰਦਪੁਰ ਸਾਹਿਬ ਚੱਲ ਕੇ ਆਏ, ਕਿਉਂਕਿ ਕਿਰਪਾ ਰਾਮ ਦੱਤ ਜੀ ਉਹ ਸਨ ਜਿਨ੍ਹਾਂ ਦੇ ਵੱਡ ਵਡੇਰੇ ਗੁਰੂ ਨਾਨਕ ਸਾਹਿਬ ਦੇ ਦਰ ਘਰ ਦੇ ਨਾਲ ਜੁੜੇ ਹੋਏ ਸਨ। ਜਦੋਂ ਗੁਰੂ ਨਾਨਕ ਸਾਹਿਬ ਮਟਨ ਦੀ ਧਰਤੀ ਤੇ ਗਏ ਤਾਂ ਉੱਥੇ ਬ੍ਰਹਮ ਦੱਤ ਜੀ ਦੇ ਨਾਲ ਗੁਰੂ ਨਾਨਕ ਸਾਹਿਬ ਦੀ ਮੁਲਾਕਾਤ ਹੋਈ। ਉਹ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਦਾ ਭੌਰਾ ਬਣ ਗਿਆ। ਬ੍ਰਹਮ ਦੱਤ ਦਾ ਸੁਪੁੱਤਰ ਅੱਗੇ ਹੋਇਆ ਨਰਾਇਣ ਦੱਤ, ਨਰਾਇਣ ਦੱਤ ਦੇ ਸੁਪੁੱਤਰ ਅੜੂ ਰਾਮ ਦੱਤ ਅਤੇ ਅੜੂ ਰਾਮ ਦੱਤ ਦੇ ਸੁਪੁੱਤਰ ਹੋਏ ਕਿਰਪਾ ਰਾਮ ਦੱਤ। ਕਸ਼ਮੀਰ ਦੇ ਪੰਡਤ ਜਾਣਦੇ ਸਨ ਕਿ ਅੱਜ ਜੇ ਸਾਡੀ ਬਾਂਹ ਗੁਰੂ ਨਾਨਕ ਦੇ ਦਰ ਵਿੱਚ ਕੋਈ ਫੜਾ ਸਕਦਾ ਹੈ ਤਾਂ ਕਿਰਪਾ ਰਾਮ ਦੱਤ ਜੀ ਹਨ। ਫਿਰ ਉਹ ਗੁਰੂ ਨਾਨਕ ਸਾਹਿਬ ਦੇ ਘਰ ਲੈ ਕੇ ਕਸ਼ਮੀਰੀ ਪੰਡਤਾਂ ਨੂੰ ਆਏ। ਨੌਵੇਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ ਸਾਡਾ ਤਿਲਕ ਜੰਜੂ ਬੋਦੀ ਖਤਰੇ ਵਿੱਚ ਹੈ, ਧਾਰਮਿਕ ਕੇਂਦਰ ਖਤਰੇ ਵਿੱਚ ਨੇ, ਕਿਰਪਾ ਕਰਕੇ ਸਾਡੀ ਬਾਂਹ ਫੜੋ। ਤਾਂ ਨੌਵੇਂ ਪਾਤਸ਼ਾਹ ਦਿੱਲੀ ਔਰੰਗਜ਼ੇਬ ਦੇ ਕੋਲ ਗਏ, ਜਾ ਕੇ ਆਖਿਆ, ਔਰੰਗਜ਼ੇਬ, ਧਰਮ ਹਰ ਇੱਕ ਦਾ ਨਿੱਜੀ ਹੋਇਆ ਕਰਦਾ ਹੈ, ਕਿਸੇ ਦੇ ਧਰਮ ਵਿੱਚ ਦਖਲ ਅੰਦਾਜ਼ੀ ਕਰਨੀ ਚੰਗੀ ਗੱਲ ਨਹੀਂ। ਪਰ ਹੰਕਾਰ ਦੀ ਪੱਟੀ ਬੱਧੀ ਹੋਈ ਔਰੰਗਜ਼ੇਬ ਦੀਆਂ ਅੱਖਾਂ ਤੇ, ਜਿਸ ਨੇ ਜ਼ੁਲਮੀ ਤਲਵਾਰ ਚਲਾਈ ਅਤੇ ਨੌਵੇਂ ਪਾਤਸ਼ਾਹ ਦਾ ਮੁਬਾਰਕ ਸੀਸ ਧੜ ਦੇ ਨਾਲੋਂ ਅਲੱਗ ਕਰ ਦਿੱਤਾ। ਜਦੋਂ ਚਾਂਦਨੀ ਚੌਂਕ ਦੇ ਵਿੱਚੋਂ ਸੀਸ ਅਲੱਗ ਹੋ ਗਿਆ, ਧੜ ਭਾਈ ਲੱਖੀ ਸ਼ਾਹ ਵਣਜਾਰਾ ਜੀ ਆਪਣੇ ਘਰ ਵਿੱਚ ਲੈ ਗਏ। ਆਪਣੇ ਘਰ ਵਿੱਚ ਮਹਾਰਾਜ ਦਾ ਪਾਵਨ ਧੜ ਰੱਖ ਕੇ ਅੱਗ ਲਾ ਕੇ ਬਾਹਰ ਆ ਕੇ ਰੌਲਾ ਪਾ ਦਿੱਤਾ, ਮੇਰੇ ਘਰ ਨੂੰ ਅੱਗ ਲੱਗ ਗਈ ਹੈ। ਬੜੀ ਸੂਝ-ਬੂਝ ਦੇ ਨਾਲ ਉਸ ਸਿੱਖ ਨੇ ਨੌਵੇਂ ਪਾਤਸ਼ਾਹ ਦੇ ਧੜ ਦਾ ਸੰਸਕਾਰ ਕੀਤਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮੁਬਾਰਕ ਸੀਸ ਭਾਈ ਜੈਤਾ ਜੀ ਬੜੀ ਤੇਜ਼ੀ, ਫੁਰਤੀ ਅਤੇ ਸਿਆਣਪ ਦੇ ਨਾਲ ਚਾਂਦਨੀ ਚੌਂਕ ਵਿੱਚੋਂ ਉਠਾਉਂਦੇ ਨੇ। ਚਲਦੇ ਚਲਦੇ ਮੰਜ਼ਲਾਂ ਨੂੰ ਮੰਜ਼ਲਾਂ ਨੂੰ ਸਰ ਕਰਦੇ ਹੋਏ ਚਲਦੇ ਚਲਦੇ ਮੰਜ਼ਲਾਂ ਨੂੰ ਸਰ ਕਰਦੇ ਹੋਏ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲੈ ਕੇ ਭਾਈ ਜੈਤਾ ਜੀ ਦਿੱਲੀ ਤੋਂ ਸ਼੍ਰੀ ਕੀਰਤਪੁਰ ਸਾਹਿਬ ਵੱਲ ਨੂੰ ਆਉਂਦੇ ਨੇ। ਤਾਂ ਜਦੋਂ ਇਸ ਨਗਰ, ਇਸ ਸ਼ਹਿਰ ਦੇ ਵਿੱਚ ਤਰਾਵੜੀ ਵਿੱਚ ਆਏ ਤਾਂ ਇੱਥੇ ਇੱਕ ਦੇਵਾ ਰਾਮ ਧੋਬੀ, ਜੋ ਧੋਬੀ ਦਾ ਕੰਮ ਕਰਦਾ ਸੀ, ਕੱਪੜੇ ਧੋਣ ਦਾ ਕੰਮ ਕਰਦਾ ਸੀ, ਉਹਦੇ ਕੋਲ ਆ ਕੇ ਬੈਠੇ ਤਾਂ ਉਸਨੇ ਆਖਿਆ, ਭਾਈ ਕੌਣ ਹੈ ਤੂੰ? ਤਾਂ ਦੱਸਿਆ ਭਾਈ ਜੈਤਾ ਜੀ ਨੇ, ਮੈਂ ਨੌਵੇਂ ਪਾਤਸ਼ਾਹ ਦਾ ਸਿੱਖ ਹਾਂ। ਤਾਂ ਭਾਈ ਦੇਵਾ ਰਾਮ ਨੇ ਬੇਨਤੀ ਕੀਤੀ, ਮੇਰੀ ਬੇਨਤੀ ਕਰਨੀ ਨੌਵੇਂ ਪਾਤਸ਼ਾਹ ਨੂੰ, ਕਿਤੇ ਲੰਘਦੇ ਜਾਂਦੇ ਇੱਥੇ ਗਰੀਬ ਨਵਾਜ਼ੀ ਕਰ ਜਾਣ, ਚਰਨ ਪਾ ਜਾਣ। ਭਾਈ ਜੈਤਾ ਜੀ ਨੇ ਜਦੋਂ ਸੁੰਦਰ ਮਾਲਾਂ ਦੇ ਵਿੱਚੋਂ ਨੌਵੇਂ ਪਾਤਸ਼ਾਹ ਦਾ ਸੀਸ ਬਾਹਰ ਕਰਕੇ ਦਰਸ਼ਨ ਕਰਾਏ ਤਾਂ ਦੇਵਾ ਰਾਮ ਭੁੱਬਾਂ ਮਾਰ ਕੇ ਰੋ ਪਿਆ, ਧਾਹਾਂ ਨਿਕਲ ਗਈਆਂ ਦੇਵਾ ਰਾਮ ਦੀਆਂ। ਉਸਨੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਦਾ ਪਾਵਨ ਸੀਸ, ਇਹ ਜੋ ਤੁਸੀਂ ਭੋਰਾ ਸਾਹਿਬ ਵੇਖ ਰਹੇ ਹੋ, ਇੱਥੇ ਉਸ ਵੇਲੇ ਇੱਕ ਥੜਾ ਬਣਿਆ ਹੋਇਆ ਸੀ, ਜਿੱਥੇ ਅੱਜ ਕੱਲ੍ਹ ਪਾਲਕੀ ਸਾਹਿਬ ਦੇ ਵਿੱਚ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ। ਇਸ ਥੜਾ ਸਾਹਿਬ ਦੇ ਉੱਤੇ ਬੜੇ ਅਦਬ ਸਤਕਾਰ ਸਹਿਤ ਨੌਵੇਂ ਪਾਤਸ਼ਾਹ ਦਾ ਮੁਬਾਰਕ ਸੀਸ ਰੱਖਿਆ। ਭਾਈ ਜੈਤਾ ਜੀ ਨੂੰ ਜਲ ਪਾਣੀ ਛਕਾਇਆ। ਸਾਰੀ ਰਾਤ ਦੇਵਾ ਰਾਮ ਧੋਬੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਮੁਬਾਰਕ ਸੀਸ ਨੂੰ ਚੌਰ ਕਰਦਾ ਰਿਹਾ ਅਤੇ ਪਵਿੱਤਰ ਸੀਸ ਦੀਆਂ ਪਰਕਰਮਾ ਕਰਦਾ ਰਿਹਾ। ਉਦੋਂ ਕੋਈ ਨਹੀਂ ਸੀ ਜਾਣਦਾ ਇੱਕ ਆਮ ਜਿਹਾ ਧੋਬੀ ਇੰਨਾ ਗੁਰੂ ਨਾਨਕ ਦੇ ਦਰ ਦੇ ਨੇੜੇ ਹੋ ਜਾਵੇਗਾ ਕਿ ਅੱਜ ਉਸ ਦੇ ਘਰ ਦੇ ਵਿੱਚ ਇਸ ਸਥਾਨ ਦੀ ਮਹੱਤਤਾ। ਉਦੋਂ ਕੋਈ ਨਹੀਂ ਸੀ ਜਾਣਦਾ ਕਿ ਇੱਕ ਦੇਵਾ ਰਾਮ ਧੋਬੀ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸਿੱਖ ਹੋ ਨਿਬੜੇਗਾ ਅਤੇ ਉਸ ਦੇ ਘਰ ਦੇ ਸਥਾਨ ਦੇ ਉੱਤੇ ਗੁਰਦੁਆਰਾ ਸੀਸਗੰਜ ਸਾਹਿਬ ਬਣੇਗਾ। ਅੱਜ ਇਹ ਪਾਵਨ ਸਥਾਨ ਗੁਰਦੁਆਰਾ ਸੀਸਗੰਜ ਸਾਹਿਬ ਉਸ ਧੋਬੀ ਦੇਵਾ ਰਾਮ ਅਤੇ ਨੌਵੇਂ ਪਾਤਸ਼ਾਹ ਦੀ ਮੁਬਾਰਕ ਯਾਦ ਨੂੰ ਬੜਾ ਤਾਜ਼ਾ ਕਰਦਾ ਹੈ। ਅੱਜ ਵੀ ਇੱਥੇ ਸਿੱਖ ਸੰਗਤਾਂ ਪਹੁੰਚ ਕੇ ਆਪਣੀਆਂ ਮਨੋਕਾਮਨਾ ਲਈ ਅਰਦਾਸਾਂ ਕਰਦੀਆਂ ਨੇ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਮੁਬਾਰਕ।